ਸਤਿ ਸ੍ਰੀ ਅਕਾਲ ਪੰਜਾਬੀਓ, ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਬਿਲਕੁਲ ਸੱਚੀ ਘਟਨਾ। ਕਿਉਂ ਪੁੱਤ ਨੇ ਜਿਉਂਦੇ ਪਿਓ ਦਾ ਸਸਕਾਰ ਕਰ ਦਿੱਤਾ। ਦੱਸਦੇ ਹਾਂ ਤੁਹਾਨੂੰ ਸਾਰੀ ਗੱਲ। ਇਨਸਾਨ ਤੀਲਾ ਤੀਲਾ ਕਰਕੇ ਆਪਣੇ ਪਰਿਵਾਰ ਲਈ ਜੋੜਦਾ ਔਰ ਹਰ ਇੱਕ ਇਨਸਾਨ ਨੂੰ ਉਮੀਦ ਹੁੰਦੀ ਹੈ ਕਿ ਮੇਰਾ ਆਖਰੀ ਸਮਾਂ ਜਿਹੜਾ ਵਾ ਮੇਰੇ ਧੀਆਂ ਪੁੱਤਰ ਸੰਭਾਲਣਗੇ। ਔਰ ਇਹ ਬਿਲਕੁਲ ਸੱਚੀ ਘਟਨਾ ਵਾ ਸਾਥੀਓ। ਅੱਜ ਤੋਂ 5-6 ਸਾਲ ਪਹਿਲਾਂ ਜਲੰਧਰ ਮੇਰੇ ਕੁਝ ਸੱਜਣ ਰਹਿੰਦੇ ਸੀ, ਉਹਨਾਂ ਦੇ ਮੈਂ ਘਰੇ ਗਿਆ ਮਿਲਣ ਵਾਸਤੇ। ਔਰ ਉੱਥੋਂ ਇੱਕ ਉੱਥੇ ਦੂਰਦਰਸ਼ਨ ਕੇਂਦਰ ਦੇ ਵਿੱਚ ਸੇਵਾ ਨਿਭਾ ਰਹੇ ਸਨ ਸਰਦਾਰ ਜੀ। ਉਹ ਵੀ ਕਿਤੇ ਕਿਤੇ ਮੇਰੇ ਨਾਲ ਫੋਨ ਤੇ ਗੱਲ ਕਰਿਆ ਕਰਦੇ ਸੀ, ਉਹਨਾਂ ਦੇ ਗੁਆਂਢੀ ਸੀ ਤੇ ਮੈਨੂੰ ਕਹਿੰਦੇ ਵੀ ਆਪਾਂ 10 ਮਿੰਟ ਉਹਨਾਂ ਦੇ ਘਰੇ ਹੋ ਕੇ ਚੱਲਣਾ। ਅਸੀਂ ਗਏ ਉਹਨਾਂ ਦੇ ਘਰੇ, ਬੈਠੇ, ਚਾਹ ਪਾਣੀ ਪੀਤਾ ਤਾਂ ਮੈਨੂੰ ਪੁੱਛਣ ਲੱਗ ਗਏ ਕਿ ਭਾਜੀ, ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ? ਮੈਂ ਉਹਨੂੰ ਦੱਸਿਆ ਵੀ ਮੇਰੇ ਪਰਿਵਾਰ ਵਿੱਚ ਇੰਨੇ ਜੀ ਆ। ਤਾਂ ਮੈਂ ਵੀ ਉਹਨਾਂ ਨੂੰ ਪੁੱਛਣ ਲੱਗ ਗਿਆ, ਕਹਿੰਦੇ ਦੋ ਬੱਚੇ ਆ, ਵੈਸੇ ਅਸੀਂ ਪਿੱਛੋਂ ਕਰਨਾਲ ਦੇ ਰਹਿਣ ਵਾਲੇ ਆ, ਇੱਥੇ ਨੌਕਰੀ ਕਰਕੇ ਸਾਨੂੰ ਆਉਣਾ ਪਿਆ ਔਰ ਮੇਰੇ ਪੇਕੇ ਦਿੱਲੀ ਆ। ਤਾਂ ਉਹ ਬੀਬੀ ਜਿਵੇਂ ਅੰਦਰੋਂ ਭਰੀ ਪੀਤੀ ਬੈਠੀ ਹੁੰਦੀ ਆ, ਉਹ ਗੱਲਾਂ ਸੁਣਾਉਂਦੀ ਸੁਣਾਉਂਦੀ ਨਾ ਤੇ ਉਹਦੀਆਂ ਅੱਖਾਂ ਜਿਹੜੀਆਂ ਝਲਕਣ ਲੱਗ ਗਈਆਂ। ਸਾਥੀਓ, ਉਸ ਭੈਣ ਨੇ ਜਦੋਂ ਮੈਨੂੰ ਗੱਲ ਸੁਣਾਈ, ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਕਹਿਣ ਲੱਗੀ, ਵੀਰ ਜੀ, ਮੇਰੇ ਪਿਤਾ ਜੀ ਨੇ ਇੱਕ ਉਹਨਾਂ ਦੀ ਜੁੱਤੀਆਂ ਦੀ ਦੁਕਾਨ ਸੀ, ਉੱਥੋਂ ਇੰਨੀ ਮਿਹਨਤ ਕੀਤੀ ਉਹਨੇ ਕਿ ਤਿੰਨ ਬੱਚੇ ਸੀ, ਤਿੰਨਾਂ ਨੂੰ ਅਲੱਗ-ਅਲੱਗ ਜੁੱਤੀਆਂ ਦੀਆਂ ਫੈਕਟਰੀਆਂ ਲਾ ਕੇ ਦਿੱਤੀਆਂ, ਭਾਵੇਂ ਔਖਾ ਹੋਇਆ, ਭਾਵੇਂ ਸੌਖਾ ਹੋਇਆ। ਔਰ 2 ਮਹੀਨੇ ਪਹਿਲਾਂ ਮੇਰੇ ਪਿਤਾ ਜੀ ਦਾ ਐਕਸੀਡੈਂਟ ਹੋ ਗਿਆ, ਮੇਰੀ ਮਾਤਾ ਜੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਆ ਔਰ ਮੇਰੇ ਪਿਤਾ ਜੀ ਕੋਮਾ ਵਿੱਚ ਚਲੇ ਗਏ। ਅਸੀਂ ਨੌਕਰੀ ਪੇਸ਼ੇ ਹੋਣ ਕਰਕੇ ਜ਼ਿਆਦਾ ਨਹੀਂ ਜਾ ਸਕੇ, ਉਦੋਂ ਅਸੀਂ 2-4 ਦਿਨ ਰਹਿ ਕੇ ਆਏ। ਪਰ ਮੈਨੂੰ ਕੁਛ ਦਿਨ ਪਹਿਲਾਂ ਕਾਲ ਆਈ ਮੇਰੇ ਭਰਾ ਦੀ ਵੀ ਪਿਤਾ ਜੀ ਦੀ ਡੈਥ ਹੋ ਗਈ। ਸਾਨੂੰ ਇੱਥੋਂ ਜਾਣ ਲੱਗਿਆਂ 7-8 ਘੰਟੇ ਲੱਗਣੇ ਸੀ ਦਿੱਲੀ ਦੇ, ਪਰ ਉਹਨਾਂ ਨੇ ਜਾਣ ਤੋਂ ਪਹਿਲਾਂ ਉਸ ਬਜ਼ੁਰਗ ਦਾ ਅੰਤਮ ਸੰਸਕਾਰ ਕਰ ਦਿੱਤਾ। ਔਰ ਭੈਣਾਂ ਸ਼ਮਸ਼ਾਨ ਘਾਟ ਵਿੱਚੋਂ ਹੋ ਕੇ ਸਿੱਧੀਆਂ ਵੱਡੇ ਭਰਾ ਦੇ ਘਰ ਜਾਂਦੀਆਂ ਤੇ ਜਾਂਦਿਆਂ ਨੂੰ ਕੀ ਦੇਖਦੀਆਂ ਕਿ ਭਰਾ ਦੇ ਘਰੇ ਉਸ ਦੀ ਬੇਟੀ ਦੇ ਸਹੁਰਾ ਪਰਿਵਾਰ ਬੈਠਾ ਹੋਇਆ, ਜਿਸ ਬੇਟੀ ਦੀ ਸ਼ਾਦੀ ਕਰਨੀ ਸੀ ਉਹਨੇ। ਦੋਸਤੋ, ਭੈਣਾਂ ਨੇ ਜਦੋਂ ਦੇਖਿਆ ਵੀ ਭਰਾ ਦੇ ਘਰੇ ਤਾਂ ਪਕੌੜੇ ਨਿਕਲਣ ਡਏ ਨੇ, ਉਹਨਾਂ ਨੇ ਭਰਾ ਨੂੰ ਪੁੱਛਿਆ ਵੀ ਪਿਤਾ ਜੀ ਆਪਣੇ ਮਰੇ ਆ, ਤੈਨੂੰ ਭੋਰਾ ਵੀ ਦੁੱਖ ਨਹੀਂ? ਉਹ ਕਹਿਣ ਲੱਗਾ, ਕਿਹੜਾ ਕੁਛ ਨਾਲ ਲੈ ਗਿਆ, ਸਭ ਕੁਛ ਇੱਥੇ ਹੀ ਤਾਂ ਛੱਡ ਗਿਆ ਵਾ।
ਉੱਥੋਂ ਗੱਲਾਂ ਬਾਤਾਂ ਕਰਕੇ ਭੈਣਾਂ ਛੋਟੇ ਭਰਾ ਦੇ ਘਰੇ ਚਲੀਆਂ ਜਾਂਦੀਆਂ। ਉੱਥੇ ਉਹਨਾਂ ਨੂੰ ਉਹ ਬੰਦਾ ਮਿਲਦਾ ਜਿਹੜਾ ਉਸ ਬਜ਼ੁਰਗ ਦੀ ਗੱਡੀ ਚਲਾਉਂਦਾ ਸੀ, ਡਰਾਈਵਰ। ਤੇ ਡਰਾਈਵਰ ਨੇ ਉਹਨਾਂ ਨੂੰ, ਭੈਣਾਂ ਨੂੰ ਜਦੋਂ ਗੱਲ ਦੱਸੀ ਤੇ ਭੈਣਾਂ ਸੁੰਨ ਹੋ ਗਈਆਂ। ਕਹਿਣ ਲੱਗਿਆ, ਭੈਣੋ, ਤੁਹਾਡੇ ਭਰਾ ਨੇ ਆਪਦੀ ਬੇਟੀ ਦਾ ਵਿਆਹ ਕਰਨਾ ਸੀ, ਪਿਤਾ ਜੀ 2 ਮਹੀਨੇ ਤੋਂ ਹੌਸਪੀਟਲ ਵਿੱਚ ਸੀ। ਉਸਨੇ ਸੋਚਿਆ ਕਿ ਇਹ ਤਾਂ ਨਾ ਠੀਕ ਹੁੰਦਾ ਤੇ ਨਾ ਹੀ ਇਹ ਮਰਦਾ, ਮੈਂ ਆਪਦੀ ਬੇਟੀ ਦਾ ਵਿਆਹ ਕਰਨਾ ਹੋਵੇ ਨਾ, ਇਹ ਵਿਆਹ ਵਿੱਚ ਮਰ ਗਿਆ ਤਾਂ ਰੰਗ 'ਚ ਭੰਗ ਨਾ ਪੈ ਜਾਵੇ। ਉਹਨੇ ਡਾਕਟਰ ਦੇ ਨਾਲ ਇਹੋ ਜਿਹੀ ਸਿਆਸਤ ਘੜੀ, ਡਾਕਟਰ ਨੂੰ ਕੁਝ ਪੈਸੇ ਦੇ ਕੇ ਤੇ ਬਜ਼ੁਰਗ ਨੂੰ ਮ੍ਰਿਤਕ ਕਰਾਰ ਦੇ ਕੇ ਤੇ ਆਪਣੇ ਘਰੇ ਲੈ ਆਇਆ। ਔਰ ਛੋਟੇ ਭਰਾਵਾਂ ਨੂੰ ਵੀ ਉਦੋਂ ਹੀ ਖਬਰ ਕੀਤੀ ਜਦੋਂ ਉਹਨੂੰ ਘਰੇ ਲੈ ਕੇ ਆਂਦਾ, ਵੀ ਕਿਸੇ ਨੂੰ ਪਤਾ ਨਾ ਲੱਗ ਜਾਵੇ ਕਿਸੇ ਗੱਲ ਦਾ। ਔਰ ਭੈਣਾਂ ਦੇ ਪਹੁੰਚਣ ਤੋਂ ਪਹਿਲਾਂ ਉਸ ਬਜ਼ੁਰਗ ਦਾ ਅੰਤਿਮ ਸੰਸਕਾਰ ਕਰ ਦਿੱਤਾ। ਤਾਂ ਜਦੋਂ ਡਰਾਈਵਰ ਨੇ ਦੱਸਿਆ ਵੀ ਭੈਣੋ, ਤੁਹਾਡੇ ਪਿਓ ਨੂੰ ਤਾਂ ਤੁਹਾਡੇ ਭਰਾ ਨੇ ਜਿਉਂਦੇ ਦਾ ਹੀ ਸੰਸਕਾਰ ਕਰ ਦਿੱਤਾ, ਉਹ ਕੋਮਾ ਦੇ ਵਿੱਚ ਸੀਗਾ, ਹੋ ਸਕਦਾ ਉਹ ਠੀਕ ਹੀ ਹੋ ਜਾਂਦਾ। ਪਰ ਸਾਥੀਓ, ਕੀ ਤੁਸੀਂ ਇਹੋ ਜਿਹੀ ਔਲਾਦ ਨੂੰ, ਇਹੋ ਜਿਹੇ ਪੁੱਤਰਾਂ ਨੂੰ ਕੀ ਕਹੋਗੇ ਦੱਸੋ, ਜਿਹੜੇ ਜ਼ਮੀਨ ਦੀ ਖਾਤਰ, ਬੀਮਾ ਲੈਣ ਦੀ ਖਾਤਰ ਜਾਂ ਆਪਣੇ ਇਹੋ ਜਿਹੇ ਮਕਸਦ ਦੀ ਖਾਤਰ ਵੀ ਤੂੰ ਬੇਟੀ ਦਾ ਵਿਆਹ ਕਰਨਾ, ਕਰ ਲਾ ਭਾਈ, ਤੇ ਪਿਓ ਦਾ ਚੱਕ ਕੇ ਜਿਉਂਦੇ ਦਾ ਸੰਸਕਾਰ ਕਰਤਾ। ਇਸੇ ਪਰ ਉਹ ਕਹਿੰਦੇ ਨੇ ਕਿ ਜਿਹੜੀਆਂ ਧੀਆਂ ਹੁੰਦੀਆਂ ਨਾ, ਉਹ ਜਿੰਨਾ ਚਿਰ ਮਾਂ ਪਿਓ ਮਰਦਾ ਨਹੀਂ, ਓਨਾ ਚਿਰ ਨਾਲ ਨਿਭਦੀਆਂ ਨੇ। ਤੇ ਜਿਹੜੇ ਪੁੱਤ ਹੁੰਦੇ ਨੇ, ਉਹ ਜਦੋਂ ਵਿਆਹ ਹੋ ਜਾਂਦਾ, ਉੱਥੋਂ ਤੱਕ ਹੀ ਨਿਭਦੇ, ਮੁੜ ਕੇ ਬੁੜ੍ਹੇ ਬੁੜ੍ਹੀ ਨੂੰ ਕਹਿ ਦਿੰਦੇ, ਭਾਈ ਵੀ ਰੋਟੀ ਆਪਦੀ ਅੱਡ ਬਣਾ ਲਓ, ਵੀ ਮੇਰੀ ਮੈਡਮ ਤੋਂ ਰੋਟੀਆਂ ਨਹੀਂ ਪੱਕਦੀਆਂ। ਸੋ ਸਾਥੀਓ, ਇਹ ਬਿਲਕੁਲ ਸੱਚੀ ਘਟਨਾ ਵਾ, ਕੋਈ ਝੂਠ ਨਹੀਂ, ਔਰ ਦੁਨੀਆਦਾਰੀ ਦੇ ਵਿੱਚ ਹੈ ਹੋ ਵੀ ਇਹੀ ਸਭ ਕੁਝ ਰਿਹਾ। ਤੁਹਾਨੂੰ ਇਹ ਗੱਲ ਕਿੱਦਾਂ ਦੀ ਚੰਗੀ ਲੱਗੀ, ਆਪਣੇ ਕਮੈਂਟ ਰਾਹੀਂ ਦੱਸਿਓ ਜਰੂਰ। ਧੰਨਵਾਦ।